ਹਾਂਜੀ ਪੰਜਾਬ ਦੇ ਲੋਕੋ ਅਸਲ ਤੁਸੀਂ ਛੱਤਰਾਂ ਦੇ ਲੈ ਕੇ ਉਹਦੇ ਛੱਤਰ ਤੁਹਾਡੇ ਪਾਇ ਵੀ ਰਹੇ ਆ ਸੋਨੇ ਪੈਣੇ ਵੀ ਚਾਹੀਦੇ ਆ ਆ ਪਹਿਲਾਂ ਤੁਹਾਡੇ ਛੱਤਰ ਪੈਂਦੇ ਮੈਂ ਅੱਜ ਦਿਖਾਉਣਿਆ ਤਾਇਆ ਦਾ ਛੱਤਰ ਪਏ ਆ ਜਿਹੜੇ ਅੱਜ ਪੰਜਾਬ ਦੇ ਵਿੱਚ ਆਹ ਦੇਖਿਓ ਹੁਣੇ ਆ ਆ ਦੇਖੋ ਇਹ ਕਹਿੰਦੇ ਆ ਤਾਂ ਨਾਗਰੀ ਟੈਂਡੇ ਡਾਂਗਾ ਫੇਰ ਪਾਲੀ ਕੋ ਨਹੀਂ ਪਾਉਂਦੇ ਆ ਤੇ ਫਿਰ ਉਹ ਪੋਪੜੀ ਬੰਨੇ ਦੇ ਡਾਂਗਾ ਮਾਰੀਏ ਮੈਂ ਕਿਉਂ ਕਿਹਾ ਕਿ ਪੰਜਾਬੀਓ ਤੁਸੀਂ ਛਤਰਾਂ ਦੇ ਲਾਇਕ ਹੋ ਛਤਰ ਤੁਹਾਡੇ ਪਹਿਣੇ ਚਾਹੀਦੇ ਆ ਇਹ ਅੱਜ ਖਾੜੇ ਪਿੰਡ ਦੀ ਘਟਨਾ ਖਾੜਾ ਪਿੰਡ ਜ਼ਿਲ੍ਹਾ ਲੁਧਿਆਣਾ ਨੇੜੇ ਜਗਰਾਉਂ ਦੇ ਕੋਲੇ ਜਿੱਥੇ ਕਿ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀਆਂ ਹਜ਼ਾਰਾਂ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਲੱਗੀਆਂ ਤੇ ਪੰਜਾਬ ਦਾ ਪਾਣੀ ਜ਼ਹਿਰੀਲਾ ਕਰਤਾ ਲੋਕ ਮਾਰਤੇ ਧਰਤੀ ਸਾਰੀ ਜ਼ਹਿਰੀਲੀ ਕਰਤੀ ਸਾਰਾ ਪਾਣੀ ਜ਼ਹਿਰ ਬਣਾਤਾ ਪਿੰਡਾਂ ਦੇ ਵਿੱਚ ਤਰਾਤਰਾਂ ਹੋਈ ਪਈ ਐ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਪਿੰਡਾਂ ਦਾ ਪਾਣੀ ਧਰਤੀ ਹੇਠਲਾ ਪੀਣ ਯੋਗ ਨਹੀਂ ਰਿਹਾ ਦਰਿਆਵਾਂ ਦਾ ਪਾਣੀ ਕੈਮੀਕਲ ਪਾ ਕੇ ਜ਼ਹਿਰ ਬਣਾਤਾ ਉਹਦੇ ਖਿਲਾਫ ਅਖਾੜੇ ਦੇ ਵਿੱਚ ਲੋਕਾਂ ਨੇ ਧਰਨਾ ਲਾਇਆ ਸੀ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ ਅੱਜ ਪੁਲਿਸ ਨੇ ਡਾਂਗਾ ਨਾ ਕੁੱਟਿਆ ਤੇ ਧੱਕੇ ਨਾਲੇ ਸਰਕਾਰ ਫੈਕਟਰੀ ਲਾ ਰਹੀ ਆ ਮੈਂ ਕਿਉਂ ਕਿਹਾ ਵੀ ਤੁਸੀਂ ਛਤਰਾ ਦੇ ਲਾਇਕ ਹੋ ਛਤਰਾ ਦੇ ਲਾਇਕ ਮੈਂ ਇਸ ਕਰਕੇ ਕਿਹਾ ਜਿੱਦੇ ਅਸੀਂ ਪਿੱਟਦੇ ਆ ਕਲਪਦੇ ਆ ਸਾਨੂੰ ਕੈ ਸਾਲ ਹੋ ਗਏ ਵੀ ਆਜੋ ਲੋਕੋ ਬੁੱਢੇ ਦਰਿਆ ਰਾਹੀਂ ਸੋਡਾ ਸਾਰਾ ਪਾਣੀ ਚਿਹਰ ਬਣਾਤਾ ਰਾਜਸਥਾਨ ਤੱਕ ਦੇ ਲੋਕ ਮਾਰਦੇ ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ ਕਾਲੇ ਪੀਲੇ ਨਾਲ ਜਾਉਂਦੇ ਜਵਾਕਾਂ ਨੂੰ ਸੋਡਾ ਨੂੰ ਕੈਂਸਲ ਹੋਣ ਲੱਗੇ ਅਸੀਂ ਲੁਧਿਆਣੇ ਇਕੱਠ ਰੱਖਿਆ ਤੁਸੀਂ ਘਰੇ ਬੈਠੇ ਰਹੇ ਦੋ ਇਕੱਠ ਰੱਖੇ ਪਹਿਲਾ 24 ਅਗਸਤ ਨੂੰ ਫਿਰ 3 ਦਸੰਬਰ ਨੂੰ ਬੰਦ ਮਾਰਨ ਦਾ ਤੁਸੀਂ ਕੁੰਡੇ ਲਾਇਕਾਂ ਚ ਬੈਠੇ ਰਹੇ ਤਾਂ ਸ਼ਾਹ ਕੁੱਟੀ ਗਏ ਬੈਠੇ ਸੱਥਾਂ ਚ ਗੱਲਾਂ ਮਾਰੀ ਗਏ ਤਮਾਸ਼ਾ ਦੇਖੀ ਗਏ ਤੁਸੀਂ ਮਰਨਾ ਹੀ ਮਰਨਾ ਹੈ ਤਮਾਸ਼ੀਨ ਜਿਹੜੇ ਹੋ ਜਾਣ ਨਾ ਲੋਕ ਉਹ ਮਰਦੇ ਹੀ ਹੁੰਦੇ ਆ ਤੁਸੀਂ ਤਮਾਸ਼ੀਨੋਂ ਤਮਾਸ਼ਾ ਦੇਖਦੇ ਹੋ ਉੱਥੇ ਫੈਕਟਰੀ ਲੱਗ ਗਈ ਅਸੀਂ ਕੀ ਲੈਣਾ ਉੱਥੇ ਲੱਗ ਗਈ ਅਸੀਂ ਕੀ ਲੈਣਾ ਸਤਲੁਜ ਜ਼ਹਿਰੀਲਾ ਕਰਤਾ ਸੀ ਕੀ ਲੈਣਾ ਰਾਵੀ ਗੰਦਾ ਕਰਤਾ ਬਿਆਸ ਗੰਦਾ ਕਰਤਾ ਸੀ ਕੀ ਲੈਣਾ ਫਲਾਨੇ ਜ਼ਿਲ੍ਹੇ 'ਚ ਕੰਮ ਹੋ ਗਿਆ ਸੀ ਕੀ ਲੈਣਾ ਇਹ ਸੋਡੇ ਥਾਂ ਥਾਂ ਧਰਤੀ ਦਾ ਸਾਰਾ ਪੱਤਨ ਜ਼ਹਿਰੀਲਾ ਕਰਤਾ ਕਿਤੇ ਪੰਜਾਬ ਦਾ ਪਾਣੀ ਪੀਣ ਜੋ ਛੱਡਿਆ ਨਹੀਂ ਸਾਡਾ ਮਿੱਤਰਾਂ ਸੁਖ ਮੁੰਡਾ ਜਗਰਾਉਣ ਤੋਂ ਤਰਖ 4 ਵਜੇ ਲੱਗੀ ਚੱਕ ਕੇ ਪੁਲਿਸ ਨੂੰ ਅੱਜ 2 250 ਬੰਦਾ ਪੁਲਿਸ ਨੇ ਫੜਿਆ ਅਪਵਾਨਸਿਆਂ ਸ਼ਰਮ ਕਰਨ ਵਾਲੀ ਮੋਟੀ ਜਰਾ ਕੱਲ ਨੂੰ ਹੱਥ ਮਾਰ ਸਦਾ ਨਹੀਂ ਇਹ ਸਰਕਾਰਾਂ ਰਹਿਣੀਆਂ ਸਦਾ ਨਹੀਂ ਬਾਗੀ ਬੁਲਬੁਲ ਬੋਲਣੀ ਸਦਾ ਨਹੀਂ ਹੁਕਮ ਚੱਲਣੇ ਤੂੰ ਉਹੀ ਬੰਦਾ ਜਿਹੜਾ ਬੰਦਾ ਜਾ ਕੇ ਧਰਾਂਗ ਵਾਲੇ ਤੇ ਜਾ ਰੇਲਾ ਪੈਣੀ ਫਾਜ਼ਿਲ ਕਾਹਵੋਰ ਮਲੋੜ ਦੇ ਪਿੰਡਾਂ 'ਚ ਕਹਿੰਦਾ ਸੀ ਕਿ ਪਾਣੀ ਜ਼ਹਿਰ ਬਣ ਗਿਆ ਕੈਮੀਕਲ ਪਾ ਤੇ ਜ਼ਹਿਰਾਂ ਪਾਤੀਆਂ ਡੈ ਇੰਡਸਟਰੀਆਂ ਨੇ ਇਲੈਕਟ੍ਰੋ ਇੰਡਸਟਰੀਆਂ ਨੇ ਹੁਣ ਤੂੰ ਉਹਨਾਂ ਕਾਰਪੇਟਾਂ ਦੇ ਨਾਲ ਉਹਨਾਂ ਘਰਾਣਾ ਨਾਲ ਆ ਕੇ ਖੜ ਗਿਆ ਤੇ ਉਹੀ ਫੈਕਟਰੀਆਂ ਲਵਾਉਣ ਦੀ ਖਾਤਰ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਖਾਤਰ ਤੂੰ ਪੁਲਿਸ ਦਾ ਡੰਡਾ ਵਰਤ ਰਿਹਾ ਪੁਲਿਸ ਤੋਂ ਲੋਕਾਂ ਨੂੰ ਪਟਾਰ ਰਿਹਾ ਤੀ ਤੂੰ ਕ੍ਰਿਸ ਕਰਾ ਰਿਹਾ ਫੈਕਟਰੀਆਂ ਲਵਾ ਰਿਹਾ ਮੁਸਕਾਬਾ ਅਖਾੜਾ ਹੋਰ ਵੀ ਕਈ ਥਾਂ ਇਹਨਾਂ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਰੂੜਿਆਂ ਦੀ ਪਿੰਡ ਅਸੀਂ ਗਏ ਸਾਰਾ ਪਿੰਡ ਮਾਰਿਆ ਪਰ ਪਾਣਾ ਜਿਹੜੀ ਗੱਤਾ ਮਨ ਲੱਗੀ ਹੋਈ ਆ ਹੋਰ ਸੁਣ ਲੋ ਕਰਤੂਤ ਇਹਨਾਂ ਦੀ ਤੁਸੀਂ ਕਰਾਂ ਦੇ ਵਿੱਚ ਨਾ ਤੁਸੀਂ ਤੁਸੀਂ ਯਾਦ ਰੱਖੋ ਰੀਂਗ ਰੀਂਗ ਕੇ ਮਰਨਾ ਆ ਸ਼ਰਾਬ ਪੀ ਕੇ ਆ ਨਵਾਂ ਪੰਜ ਘਟਣ ਜਾ ਰਿਹਾ ਭਵੰਤਮਾਨ ਹੋਰ ਸੁਣ ਲੋ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਘਟੋ ਘਟ 200 ਏਕੜ ਦੇ ਵਿੱਚ ਜਿਹੜੀ ਪੇਪਰ ਮਿੱਲ ਆ ਉਹ ਲੱਗ ਰਹੀ ਹੈ ਜਿਹੜੀ ਲਾਸ ਸ਼੍ਰੇਣੀ ਚ ਹੈ ਪੇਪਰ ਮਿਲ ਸਭ ਤੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਹੈ ਕੈਮੀਕਲ ਪਾਉਂਦੀ ਹੈ ਉਹ ਇੰਡਸਟਰੀ ਉਹ ਕਾਰਖਾਨਾ 200 ਏਕੜ ਪੈਲੀ ਚਮਕੌਰ ਸਾਹਿਬ ਦੇ ਕੋਲੇ ਜਵਲਕਲ ਵੱਡੇ ਦਰਿਆ ਦੇ ਉੱਤੇ ਤੇਰੀ ਨੀਲੋਂ ਵਾਲੀ ਨਹਿਰ ਹੈ ਉਦੋਂ 250 ਮੀਟਰ ਦੂਰ ਵਿਚਾਲੇ 200 ਏਕੜ ਪੈਲੀ ਪੰਚਾਇਤੀ ਜ਼ਮੀਨ ਅਕਵਾਇਰ ਕਰਕੇ ਭਵਨਸਿਆਂ ਉੱਥੇ ਬੰਨ੍ਹ ਗੱਡ ਰਿਹਾ ਹੈ ਪਹਿਲਾਂ ਵਾਲੀਆਂ ਇੰਡਸਟਰੀਆਂ ਨੂੰ ਉਹਨਾਂ ਨੂੰ ਬੰਦਦਾ ਕੀ ਕਰਨਾ ਹੈ ਉਹਨਾਂ ਦਾ ਕੈਮੀਕਲ ਦਾ ਕੀ ਰੋਕਣਾ ਹੈ ਆ ਰਹਿੰਦਾ ਖੁੰਦਾ ਨਵਾਂ ਬੰਝ ਹੋਰ ਗੱਡ ਰਹੇ ਆ 60 ਪਿੰਡਾਂ ਦੀਆਂ ਪੰਚਾਇਤਾਂ ਨੇ ਉਹਦੇ ਮਤੇ ਪਾ ਕੇ ਦਿੱਤੇ ਆ 60 ਪਿੰਡਾਂ ਦੀਆਂ ਪੰਚਾਇਤਾਂ ਬਲਵੀਰ ਸਿੰਘ ਸਿਚਾਲ ਨੂੰ ਮਿਲੀਆਂ ਵੀ ਤੁਸੀਂ ਪੁਰਾਣਾ ਕਿੱਥੋਂ ਸਾਫ਼ ਕਰ ਦਿਓਗੇ ਪਹਿਲਾਂ ਵਾਲਾ ਗੰਦ ਕਿੱਥੋਂ ਸਾਫ਼ ਕਰ ਦਿਓਗੇ ਨਵਾਂ ਗੰਦ ਹੋਰ ਪਾਉਣ ਲੱਗਿਆ ਸਭ ਤੋਂ ਗੰਦੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਹਿਰ ਪਾਉਂਦੀ ਆ ਪੇਪਰ ਮਿੱਲ ਚਮਕੌਰ ਸਾਹਿਬ ਦੇ ਕੋਲੇ ਕਿਹੜਾ ਪਿੰਡ ਆ ਤੁਸੀਂ ਬੀਲ ਗੁਰੂ ਘਰ ਜਨ ਸਾਹਿਬ ਬਿਲਕੁਲ ਉੱਥੇ ਕੱਟ ਰੱਖਿਆ ਗਿਆ ਕੱਲ ਨੂੰ 27 ਤਰੀਕ ਨੂੰ ਬੀੜ ਗੁਰੂ ਘਰ ਆ ਬੀੜ ਗੁਰੂ ਜੰਡ ਸਾਹਿਬ ਗੁਰੂ ਘਰ ਆ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਵੱਡੇ ਦਰਿਆ ਦੇ ਕੋਲੇ ਨੀਲੋਂ ਵਾਲੀ ਨਹਿਰ ਦੇ ਉੱਤੇ ਕੋਲੇ ਉਥੇ ਕੱਲ ਨੂੰ ਵੱਡਾ ਇਕੱਠ ਰੱਖਿਆ ਗਿਆ ਪੰਜਾਬ ਦੇ ਲੋਕੋ ਜੇ ਆਪਾਂ ਨਸਲਾਂ ਬਚਾਉਣੀਆਂ ਓਏ ਆਪਣਾ ਪਾਣੀ ਬਚਾਉਣਾ ਇਹ ਨਾ ਸੋਚੋ ਇਹ ਚਮਕੌਰ ਸਾਹਿਬ ਆ ਰੋਪੜ ਐ ਇਹ ਲੁਧਿਆਣਾ ਐ ਇਹ ਪਟਿਆਲਾ ਇਹ ਬਰਨਾਲਾ ਓਏ ਕੋਸ਼ਿਸ਼ ਕੀਤਾ ਉਹ ਵੀ ਧਰਤੀ ਦਾ ਪਾਣੀ ਥਾਂ ਥਾਂ ਤੇ ਆ ਕੇ ਫੈਕਟਰੀਆਂ ਹਵਾਉਣੀਆਂ ਸ਼ੁਰੂ ਕਰਤੀਆਂ ਕਹਿੰਦੇ ਅਸੀਂ ਐਤਾ ਜੀ ਆ ਲਾ ਰਹੇ ਆ ਜੀ ਦੂਜੀਆਂ ਅਪਣਾਇਆ ਕਰਾਂਗੇ ਜੀ ਇੱਥੇ ਅਸੀਂ ਅ ਇਹਦਾ ਕੀ ਨਾਂ ਲੈਂਦੇ ਆ ਕਿਹੜੀ ਫੈਕਟਰੀ ਕੀ ਕਹਿੰਦੇ ਹੁੰਦੇ ਇਹ ਬਹਾਨਾ ਉਹਦਾ ਬਣਾ ਦਿੰਦੇ ਆ ਮੁਰਕੇ ਚੱਕ ਕੇ ਕੈਮੀਕਲ ਵਾਲੀ ਲਾ ਦਿੰਦੇ ਆ ਆ ਜਿੱਦੀਆਂ ਨੇ ਕੰਦਾ ਕੱਢ ਦਿੰਦੇ ਆ ਉੱਥੇ 20 20 ਫੁੱਟ ਉੱਚੀਆਂ ਉੱਥੇ ਕਿਹੜਾ ਕਿਹਨੂੰ ਵੜ ਦਿੰਦੇ ਆ ਇਹ ਸੋ ਮੈਂ ਅਪੀਲ ਕਰਦਾ ਅਸੀਂ ਕੱਲ ਨੂੰ ਪਹੁੰਚ ਰਹੇ ਆ ਸਾਡੀ ਸਮੁੱਚੀ ਟੀਮ ਪਹੁੰਚ ਰਹੀ ਹੈ ਚਮਕੌਰ ਸਾਹਿਬ ਦੇ ਕੋਲੇ ਗੁਰੂ ਘਰ ਦੇ ਵਿੱਚ ਗੁਰੂ ਘਰ ਦਾ ਨਾਂ ਹੈਗਾ ਬੀੜ ਗੁਰੂ ਜਨ ਸਾਹਿਬ ਗੁਰੂ ਘਰ ਹੈ ਉੱਥੇ ਪਹੁੰਚ ਰਹੇ ਆ ਸਮਾਂ 10 ਵਜੇ ਆ 30 ਤਰੀਕ ਨੂੰ 30 ਅਪ੍ਰੈਲ ਨੂੰ ਉਥੇ ਪਬਲਿਕ ਹੀਅਰਿੰਗ ਹੋ ਰਹੀ ਆ ਲੋਕਾਂ ਦੀ ਗੱਲ ਬਾਤ ਸੁਣ ਲਈ ਆ ਰਹੀ ਆ ਉਥੇ ਸਰਕਾਰ ਵੀ ਦੱਸੋ ਲੱਗਣੀ ਚਾਹੀਦੀ ਏ ਕਿ ਨਹੀਂ ਉੱਠੜੋ ਪੰਜਾਬ ਦੇ ਲੋਕ ਉੱਠੜੋ ਮੈਂ ਕੱਲੇ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ ਥੋੜਾ ਸਾਰਾ ਪਾਣੀ ਜ਼ਹਿਰ ਕਰਤਾ ਯਾਰ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ ਹਸਪਤਾਲਾਂ ਚ ਹਸਪਤਾਲ ਭਰੇ ਪਏ ਆ ਬਿਲਕਦੇ ਲੋਕ ਬੈੱਡਾਂ ਤੇ ਪਏ ਪਰ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਅਖਾੜੇ ਅੱਜ ਜੋ ਹੋਇਆ ਇਹਨਾਂ ਨੇ ਕਰਤੂਤ ਕੀਤੀ ਆ ਜੋ ਪੁਲਿਸ ਨੇ ਡਾਂਗਾ ਮਾਰੀਆਂ ਲੋਕਾਂ ਦੇ ਲੀੜੇ ਪਾੜੇ ਬੁੜੀਆਂ ਨੂੰ ਫੜ ਕੇ ਗੁੱਤਾਂ ਤੋਂ ਘ੍ਰਿਸਿਆ ਗਿਆ ਉਹ ਲੋਕ ਲੜ ਰਹੇ ਆ ਕਿ ਅਸੀਂ ਇਹ ਜ਼ਹਿਰਾਲੀ ਫੈਕਟਰੀ ਨਹੀਂ ਲੱਗਣ ਦੇਣੀ ੱੱਕੇ ਨਾ ਡੰਡੇ ਦੇ ਜ਼ੋਰ ਤੇ ਪੁਲਿਸ ਦਾ ਕੁਟਕਟਾਪਾ ਕਰਕੇ ਭੰਤ ਮਾਲਕਾਂ ਨਹੀਂ ਇੱਚੀ ਲਾਵਾਂਗੇ ਕਿੰਨਾ ਚਿਰ ਡੁੱਸਾਰ ਰਹਿ ਗਿਆ ਆ ਦੂਜੇ ਵੀ ਸਾਰੇ ਚੁੱਪ ਆ ਖੋਤੀ ਜਾਲੀ ਕਾਂਗਰਸੀ ਬਾਦਲ ਦੂਜੇ ਤੀਜੇ ਸਭ ਚੁੱਪ ਆ ਸਾਰੇ ਇਹਨਾਂ ਕਾਰਖਾਨਿਆਂ ਵਾਲੇ ਨਾਲ ਖੜ ਜਾਂਦੇ ਆ ਕਿਉਂ? ਚੜਾਵਾ ਇਹ ਸਾਰਿਆਂ ਨੂੰ ਚੜਾਉਂਦੇ ਆ। ਸੋ ਭਰਾਵੋ ਅਪੀਲ ਆ ਪੰਜਾਬ ਦੇ ਲੋਕੋ ਆਪਣੇ ਲੋਕਾਂ ਨਾਲ ਖੜੋ ਇਹ ਵਾਰੀ ਸੋਡੀ ਵੀ ਆਉਣੀ ਐ। ਇਹ ਮਤ ਸੋਚਿਓ ਵੀ ਅੱਗ ਇਹ ਕਿਸੇ ਦੂਰ ਡਰੇਡੇ ਲੱਗੀ ਐ, ਕਿਸੇ ਗਵਾਂਢੀ ਦੇ ਲੱਗੀ ਐ। ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚਣੀ ਆ ਉਸੇ ਘਰਾਂ ਤੱਕ ਆਉਣਾ। ਆਪੋ ਆਪਣਾ ਪਾਣੀ ਟੈਸਟ ਕਰਾ ਲਓ। ਤੁਹਾਡਾ ਸਾਰਾ ਪਾਣੀ ਜ਼ਹਿਰ ਬਣ ਚੁੱਕਿਆ। ਨਾ ਪੀਣ ਜੋਗ ਐ, ਨਾ ਨਹਾਉਣ ਜੋਗ ਐ, ਨਾ ਫਸਲਾਂ ਨੂੰ ਲਾਉਣ ਜੋਗ ਐ। ਨਾਵ ਪਸੂਆਂ ਦੇ ਪੀਣ ਜੋਗ ਹੈ ਨਾਵ ਪੰਛੀਆਂ ਦੇ ਪੀਣ ਜੋਗ ਹੈ ਕਿਸੇ ਜੋਗ ਪਾਣੀ ਰਿਹਾ ਨਹੀਂ ਪੰਜਾਬ ਦਾ ਐਨਾ پاک ਪਵਿੱਤਰ ਸ਼ੁੱਧ ਪਾਣੀ ਪਾਣੀ ਪੀ ਕੇ ਸੇਤਾ ਬਣ ਜਾਂਦੀਆਂ ਸੀ ਅੱਜ ਉਹ ਪਾਣੀ ਸਾਨੂੰ ਜ਼ਹਿਰਾਂ ਪਾ ਕੇ ਉਹ ਪਾਣੀ ਸਾਨੂੰ ਕੈਂਸਰ ਕਾਲੇ ਪੀੜੇ ਟੀਵੀ ਜਵਾਕ ਪੈਦਾ ਹੁਣ ਹਟ ਕੇ ਛੋਡੇ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ ਯਾਰ ਕਦੋਂ ਉੱਠੋਗੇ ਬਈ ਸੋ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਆ ਖੜੇਆਣਾ ਦਾ ਵੀ ਸਾਥ ਦਿਓ ਜਿਹੜੇ ਖੜੇਆ ਅੱਜ ਘਟਨਾ ਹੋਈ ਆ ਕੁਲਸਰੇ ਕੁੱਟਿਆ ਫੈਕਟਰੀ ਦੇ ਖਿਲਾਫ ਲੋਕਾਂ ਦਾ ਪ੍ਰੋਜੈਕਸ਼ਨ ਜੜੇ ਕਰ ਰਹੇ ਸੀ ਲੋਕ ਤੇ ਕੱਲ ਨੂੰ 27 ਤਰੀਕ ਨੂੰ ਗੁਰੂ ਘਰ ਬੀੜ ਸਾਹਿਬ ਬੀੜ ਗੁਰੂ ਜੰਡ ਸਾਹਿਬ ਬੀੜ ਗੁਰੂ ਜੰਡ ਸਾਹਿਬ ਚਮਕੌਰ ਸਾਹਿਬ ਦੇ ਨੇੜੇ ਜਿੱਥੇ ਬੁੱਢੇ ਦਰਿਆ ਦੇ ਉੱਤੇ 200 ਏਕੜ ਜ਼ਮੀਨ ਅਕਵਾਇਰ ਕਰਕੇ ਏਸ਼ੀਆ ਦੀ ਸਭ ਤੋਂ ਵੱਡੀ ਇੰਡਸਟਰੀ ਲਾਉਣ ਜਾ ਰਹੇ ਨੇ ਉਹ ਵੀ ਪੇਪਰ ਮਿੱਲ ਜਿਹੜੀ ਲਾਲ ਸ਼੍ਰੇਣੀ ਚਾਹੁੰਦੀ ਹੈ ਰੈੱਡ ਜਿਹੜੀ ਲਾਲ ਜ਼ੋਨ ਚਾਉਂਦੀ ਹੈ ਜਿਹਦੇ ਸਭ ਤੋਂ ਜ਼ਿਆਦਾ ਕੈਮੀਕਲ ਜ਼ਹਿਰ ਪਾਉਂਦੀ ਹੈ ਉਹ ਫੈਕਟਰੀ ਉਸ ਧਰਤੀ ਤੇ ਲਾ ਕੇ ਤੇ ਸਾਰਾ ਗੰਦ ਸਾਰਾ ਜ਼ਹਿਰ ਵੱਡੇ ਦਰਿਆਵਾਂ 'ਚ ਵੀ ਪਾਉਣਗੇ ਤੇ ਨਾਲ ਜਿਹੜੀ ਨੀਲੋ ਵਾਲੀ ਨਹਿਰ ਹੈ ਉਸ 'ਚ ਵੀ ਪਾਊਗਾ ਜਿਹੜੀ ਨੀਲੋ ਵਾਲੀ ਨਹਿਰ ਆਉਂਦੀ ਹੈ ਰੋਪੜ ਤੋਂ ਤੇ ਅੱਗੇ ਦਰਾਂ ਹੋ ਤਿੰਨ ਨਹਿਰਾਂ ਆ ਬਹਿੰਡੇ ਵੀ ਮੇਰੀ ਉਹਦੇ ਵਿੱਚੋਂ ਨਿਕਲ ਕੇ ਆਉਂਦੀਆਂ ਆ ਮੇਰਾ ਪਿੰਡ ਵੀ ਉਸ ਨਹਿਰ ਦੇ ਉੱਤੇ ਹੀ ਹੈ ਇਹ ਨਾ ਸੋਚੋ ਬਹਿੰਡੇ ਵਾਲਿਓ ਮਾਨਸਾ ਵਾਲਿਓ ਸਰੂਰ ਪਟਿਆਲੇ ਵਾਲਿਓ ਬਰਨਾਲੇ ਵਾਲਿਓ ਮੁਕਸਰ ਵਾਲੇ ਤਾਂ ਪਹਿਲੇ ਹੀ ਪੀੜਤ ਹੈ ਵੀ ਸਾਨੂੰ ਨਹੀਂ ਕੁਝ ਹੁੰਦਾ ਉਹ ਉਸੇ ਨਹਿਰ ਤੇ ਫੈਕਟਰੀ ਲੱਗਣ ਜਾ ਰਹੀ ਉਹਤੋਂ ਸਾਨੂੰ ਕੈਮੀਕਲ ਪਾ ਕੇ ਜ਼ਹਿਰ ਦੇਣਾ ਅੱਜ ਕਿੰਨੇ ਵਾਰੀ ਕਲਪਤਿਆ ਨੂੰ ਮੈਨੂੰ ਕਹਿਆ ਸਾਲ ਹੋ ਗਏ ਤੁਹਾਡਾ ਪਾਣੀ ਧਰਤੀ ਹਟਾ ਮੁੱਕ ਚਲਿਆ ਤੁਸੀਂ ਤੁਹਾਡੇ ਕੋਲੇ ਡੈਡ ਲਾਈਨ ਹੈ 40 ਤੱਕ ਦੀ 14 15 ਸਾਲ ਦਾ ਧਰਤੀ ਹਟਾ ਪਾਣੀ ਬਚਿਆ ਅੱਜ ਉੱਠ ਕੇ ਰੌਲਾ ਪਾ ਰਹੇ ਐਡੀ ਜੀਬ ਕੱਢੀ ਫਿਰਦੇ ਹੋ ਹਾਲੇ ਤਾਂ ਕੁਝ ਵੀ ਨਹੀਂ ਕਰਨੀ ਹੋਈ ਆ ਦੇਖੀ ਹੁਣ ਗਾਂ ਲਾਉਣਗੇ ਲੋਕ ਸਰਸਕ ਦਾ ਨਾਲ ਨੂੰ ਅੱਗ ਲਾਏ ਬਣਾ ਕਿੰਨੇ ਟਡੀਆਂ ਦੇ ਆਂਡੇ ਫੂਕੋਗੇ ਬੱਚੇ ਫੂਕੋਗੇ ਜਾਨਵਰ ਫੂਕੋਗੇ ਕਿੰਨੇ ਰੁੱਖ ਤੁਸੀਂ ਫੂਕੋਗੇ ਕਿੰਨਾ ਵਾਤਾਵਰਨ ਦੁਸ਼ਤ ਕਰੋਗੇ ਉਹ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਉਹ ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਵੀ ਤੇਰੀ ਉਹ ਨਿਕਲ ਗਈ ਹਲੇ ਜੀਵ ਨਿਕਲੀ ਉਹ ਵੀ ਨਿਕਲੂਗੀ ਯਾਦ ਰੱਖਿਓ ਤੁਸੀਂ ਸਮਝਣਾ ਤਾਂ ਹੈ ਨਹੀਂ ਜਿੰਨਾ ਮਰਜੀ ਕਲਪੀ ਜਾਗੇ ਤੁਸੀਂ ਆੜਾ ਲਾਇਆ ਦੁਸ਼ਮਣੀ ਬਿੱਡੀ ਹੋਈ ਹੈ ਕੁਦਰਤ ਦੇ ਨਾਲ ਵੀ ਛੱਡਣੀ ਕੱਖ ਨਹੀਂ ਨਾ ਧਰਤੀ ਜਿਉਂਦੀ ਛੱਡਣੀ ਹੈ ਨਾ ਪਾਣੀ ਨਾ ਹਵਾਵਾਂ ਅਸੀਂ ਤਬਾਹ ਕਰਨੇ ਆ ਬੈਠੇ ਰਹੋ ਘਰਾਂ ਚ ਚੱਕੀ ਫਿਰੋ ਮੋਢਾਂ ਦੇ ਜਵਾਕਾਂ ਨੂੰ ਹਸਪਤਾਲ ਡਾਕਟਰਾਂ ਕੋਲੇ ਵੀ ਸਾਡੇ ਜਵਾਕ ਨੂੰ ਕੈਂਸਰ ਹੋ ਗਿਆ ਜੀ ਇਹ ਇਹਦੇ ਦਾ ਜੀ ਗੁਰਦੇ ਫੇਲ ਹੋ ਗਏ ਜੀ ਸਾਲ ਸਾਲ ਦੇ ਜਵਾਕਾਂ ਦੇ ਗੁਰਦੇ ਫੇਰ ਹੋ ਹੀ ਜਾਂਦੇ ਆ ਇਹ ਪਾਣੀ ਪਿਆਰਾ ਕਰਕੇ ਉਹਦੇ ਤਾਂ ਹਾਂ ਮਾਰ ਦਿਓ ਸਾਡਾ ਜਵਾਕ ਬਚਾ ਲਓ ਏ ਇਹ ਬਥੇਰੇ ਮੇਰੇ ਕੋਲੇ ਆਉਂਦੇ ਆ ਸਾਡੇ ਜਵਾਕ ਬਾਰੇ ਕਹੋ ਜੀ ਹਸਪਤਾਲ ਚ ਕਹੋ ਜੀ 20 ਕਰੋੜ ਦਾ ਠੀਕਾ ਲੱਗਣਾ ਜੀ 25 ਕਰੋੜ ਦਾ ਠੀਕਾ ਲੱਗਣਾ ਜੀ ਅਸੀਂ ਮਾਰੇਗੇ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਹੈਗਾ ਲੜਨ ਨੂੰ ਕੋਈ ਤਿਆਰ ਨਹੀਂ ਮੈਂ ਦੇਖਦਾ ਕੱਲ ਨੂੰ ਚਮਕੌਰ ਸਾਹਿਬ ਦੇ ਨੇੜੇ ਕਿੰਨੇ ਕ ਬੰਦੇ ਆਉਂਦੇ ਆ ਪ ਬਿੱਲੇ ਨਾਲੇ ਬਿੱਲ ਲੋਕ ਨੇ ਬੜਾ ਕੰਮ ਨਹੀਂ ਵੀ ਕੰਮ ਅਸੀਂ ਬਹੁਤ ਆ ਦੋ ਦਿਨ ਕਿਉਂ ਹੀ ਬਾਡੀ ਬਾੜ ਕੇ ਭੇਲੇ ਹੋਏ ਫਿਰਦੇ ਹਾਂ ਫਿਰ ਵੀ ਨਹੀਂ ਆ ਪਾਉਣਾ ਹੁੰਦਾ ਸੋ ਕੱਲ ਨੂੰ 27 ਤਰੀਕ ਹੈ ਗੁਰੂ ਘਰ ਵੀਰ ਸਾਹਿਬ ਜੰਡ ਸਾਹਿਬ ਨੇੜੇ ਚਮਕੌਰ ਸਾਹਿਬ ਪਹੁੰਚਣਾ ਅਸੀਂ ਪਹੁੰਚ ਰਹੇ ਹਾਂ ਸਾਡੀ ਸਾਰੀ ਟੀਮ ਪਹੁੰਚ ਰਹੀ ਹੈ ਟੀਮ ਕਾਲੇ ਪਾਣੀਆਂ ਦਾ ਮੋਰਚਾ ਤੇ ਉੱਥੇ ਲੋਕਾਂ ਨੂੰ ਸਮਝਾਉਣਾ ਵੀ ਅਸੀਂ ਕਿਸੇ ਵੀ ਹਾਲ ਦੇ ਵਿੱਚ ਜਿਹੜਾ 200 ਏਕੜ ਜ਼ਮੀਨ ਕਿਰਾਏ ਕਰਕੇ ਇਹ ਇਹ ਤੇ ਜ਼ਹਿਰ ਦੇ ਕੇ ਤੁਹਾਨੂੰ ਮਾਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਹੋਰ ਹੋਰ ਜ਼ਹਿਰ ਦਿੱਤੀ ਪਹਿਲਾਂ ਨਹੀਂ ਸਾਫ ਨਹੀਂ ਕੀਤੀ ਗਈ ਉਵੇਂ ਚੱਲ ਰਹੀ ਹੈ ਪਰ ਹੋਰ ਜ਼ਹਿਰ ਲਾਉਣ ਦੀ ਤੁਹਾਨੂੰ ਤਿਆਰੀ ਕਰ ਰਹੇ ਸੋ ਕੱਲ ਮਿਲਦੇ ਆ ਗੁਰੂ ਘਰ ਜਣ ਸਾਹਿਬ ਵੀਰ ਸਾਹਿਬ ਨੇੜੇ ਚਮਕੌਰ ਸਾਹਿਬ ਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ